ਸਾਡੇ ਕੋਲੇ ਜੀ ਅਜਮੇਰ ਸ਼ਰੀਫ ਤੋਂ ਬਾਈ ਜੀ ਆਏ ਹੋਏ ਨੇ ਵਪਾਰੀ। ਇਹਨਾਂ ਦਾ ਬਹੁਤ ਮੋਟਾ ਵਪਾਰ ਹੈ, ਬੜੇ ਵੱਡੇ ਪੱਧਰ ਤੇ ਇਹ ਪਸ਼ੂ ਖਰੀਦ ਕੇ ਲੈ ਕੇ ਜਾਂਦੇ ਆ। ਇਹਨਾਂ ਨੂੰ ਜੀ ਆਇਆਂ ਜੀ, ਸਾਰਿਆਂ ਨੂੰ ਜੀ ਆਇਆਂ। ਦੇਖੋ, ਤੁਹਾਡਾ ਪਿਆਰ ਆ ਕਿ ਪੈਰ ਧਰਨ ਨੂੰ ਥਾਂ ਨਹੀਂ ਤੇ ਟੈਂਪੂ ਤੇ ਟੈਂਪੂ, ਗੱਡੀਆਂ ਤੇ ਗੱਡੀਆਂ ਆ ਰਹੀਆਂ। ਇੱਧਰ ਵੀ ਕੈਮਰਾ ਮਾਰ ਬਾਈ ਕੈਮਰਾਮੈਨ। ਆ ਦੇਖੋ, ਲਗਾਤਾਰ ਪਸ਼ੂਆਂ ਦੀ ਐਂਟਰੀ ਹੋ ਰਹੀ ਹੈ। ਔਰ ਸਾਡੇ ਵਿੱਚ ਸਾਡੇ ਪ੍ਰਸਿੱਧ ਜਿਹੜੇ ਬੀਟਲ ਦੇ ਗੋਟ ਫਾਰਮਰ ਬਲਵਿੰਦਰ ਮਾਨ ਜੀ ਸਾਡੇ ਵਿੱਚ ਖੜੇ ਨੇ, ਜਿਨ੍ਹਾਂ ਨੇ ਇੱਕ ਬੱਕਰੀ ਦਾ ਧੰਦਾ, ਜਿਹੜਾ ਇੱਕ ਬਹੁਤ ਛੋਟੇ ਲੈਵਲ ਦਾ ਧੰਦਾ ਗਿਣਿਆ ਜਾਂਦਾ ਸੀ, ਉਹਨੂੰ ਬਹੁਤ ਵੱਡੇ ਲੈਵਲ ਤੇ ਲੈ ਕੇ ਗਏ ਨੇ। ਅਸੀਂ ਸਨਮਾਨ ਕਰਦੇ ਹਾਂ ਇਹਨਾਂ ਦਾ, ਜਿਨ੍ਹਾਂ ਨੇ ਇਸ ਲੈਵਲ ਤੇ ਬੱਕਰੀ ਪਾਲਣ ਧੰਦੇ ਨੂੰ ਬਣਾ ਕੇ ਵੱਡੇ ਵੱਡੇ ਮੇਲੇ ਲੱਗਣ ਲਾਤੇ ਬੱਕਰੀਆਂ ਦੇ, ਉਹ ਵੀ।